Shri Ajay Gandhi IPS SSP Moga ਦੇ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਥਾਣਾ ਕੋਟ ਈਸੇ ਖਾਂ ਇੱਕ 17 ਤਰੀਕ ਨੂੰ ਇੱਕ ਕੋਟ ਈਸੇ ਖਾਂ ਦੇ ਵਿੱਚ ਇੱਕ ਮੋਬਾਈਲ ਖੋਹ ਹੋਇਆ ਸੀ, ਜਿਸ ਦੇ ਸੰਬੰਧੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇੱਕ FIR number 10 ਮਿਤੀ 17/1/2025 ਨੂੰ ਅੰਡਰ ਸੈਕਸ਼ਨ 304 BNS ਦੇ ਤਹਿਤ ਦਰਜ ਕੀਤੀ ਸੀ। ਉਸ ਤੋਂ ਬਾਅਦ ਅਸੀਂ ਟੈਕਨੀਕਲੀ ਅਤੇ ਹਿਊਮਨ ਇੰਟੈਲੀਜੈਂਸ ਤੇ ਵਰਕ ਕਰਦੇ ਹੋਏ ਇੱਕ ਦੋਸ਼ੀ ਨੂੰ ਅਸੀਂ ਵੈਰੀਫਾਈ ਕੀਤਾ ਵੀ ਲਹਿਰੀ ਨਾਂ ਦਾ ਵਿਅਕਤੀ ਪੁੱਤਰ ਮੁਖਤਿਆਰ ਸਿੰਘ ਵਾਸੀ ਦੌਲੇਵਾਲ ਸੀ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਤੇ ਰੇਡਾਂ ਕੀਤੀਆਂ ਗਈਆਂ ਲਹਿਰੀ ਤੇ, ਇਹ ਫਰਾਰ ਸੀ ਕਾਫੀ ਟਾਈਮ ਤੋਂ। ਤੇ ਕੱਲ ਸਾਡੀ ਟੀਮ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇੱਕ ਵਿਅਕਤੀ ਲਹਿਰੀ ਅਤੇ ਉਸ ਦੇ ਨਾਲ ਦੂਜਾ ਦਾ ਦੋਸ਼ੀ, ਉਹਨੂੰ ਅਸੀਂ ਕੱਲ ਅਰੈਸਟ ਕੀਤਾ ਹੈ। ਇਹਨਾਂ ਕੋਲੋਂ ਇੱਕ ਜਿਹੜਾ ਮੋਬਾਈਲ ਖੋਇਆ ਸੀ ਉਹ ਮਿਲਿਆ ਤੇ ਤਿੰਨ ਮੋਟਰਸਾਈਕਲ ਬਰਾਮਦ ਹੋਏ ਨੇ। ਇੱਕ ਜਿਹੜਾ ਮੋਟਰਸਾਈਕਲ ਉਹ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਮੋਬਾਈਲ ਖੋਹ ਕਰਦਿਆਂ ਵਰਤਿਆ ਸੀ ਨਾਲ। ਤੇ ਅੱਗੇ ਤਫਤੀਸ਼ ਜਾਰੀ ਆ ਤੇ ਅੱਗੇ ਜਿਹੜੇ ਵੀ ਇਸ ਵਿੱਚ ਹੋਰ ਵੀ ਦੋਸ਼ੀ ਜਾਂ ਕੋਈ ਹੋਰ ਵੀ ਜਿਹੜੀਆਂ ਨੇ ਲੁੱਟਾਂ ਖੋਹਾਂ ਕੀਤੀਆਂ, ਉਹ ਇਹਨਾਂ ਤੇ ਇਹਨਾਂ ਦਾ ਰਿਮਾਂਡ ਲੈ ਕੇ ਤੇ ਅੱਗੇ ਜਿਹੜੀਆਂ ਵੀ ਲੁੱਟਾਂ ਖੋਹਾਂ ਕੀਤੀਆਂ ਉਹ ਤੁਹਾਡੇ ਧਿਆਨ 'ਚ ਲਿਆਂਦੀਆਂ ਜਾਣਗੀਆਂ। ਸ਼੍ਰੀ ਅਜੇ ਗਾਂਧੀ IPS SSP Moga ਦੇ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਥਾਣਾ ਕੋਟ ਈਸੇ ਖਾਂ ਇੱਕ 17 ਤਰੀਕ ਨੂੰ ਇੱਕ ਕੋਟ ਈਸੇ ਖਾਂ ਦੇ ਵਿੱਚ ਇੱਕ ਮੋਬਾਈਲ ਖੋਹ ਹੋਇਆ ਸੀ, ਜਿਸ ਦੇ ਸੰਬੰਧੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇੱਕ FIR number 10 ਮਿਤੀ 17/1/2025 ਨੂੰ ਅੰਡਰ ਸੈਕਸ਼ਨ 304 BNS ਦੇ ਤਹਿਤ ਦਰਜ ਕੀਤੀ ਸੀ। ਉਸ ਤੋਂ ਬਾਅਦ ਅਸੀਂ ਟੈਕਨੀਕਲੀ ਅਤੇ ਹਿਊਮਨ ਇੰਟੈਲੀਜੈਂਸ ਤੇ ਵਰਕ ਕਰਦੇ ਹੋਏ ਇੱਕ ਦੋਸ਼ੀ ਨੂੰ ਅਸੀਂ ਵੈਰੀਫਾਈ ਕੀਤਾ ਵੀ ਲਹਿਰੀ ਨਾਂ ਦਾ ਵਿਅਕਤੀ ਪੁੱਤਰ ਮੁਖਤਿਆਰ ਸਿੰਘ ਵਾਸੀ ਦੌਲੇਵਾਲ ਸੀ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਤੇ ਰੇਡਾਂ ਕੀਤੀਆਂ ਗਈਆਂ ਲਹਿਰੀ ਤੇ, ਇਹ ਫਰਾਰ ਸੀ ਕਾਫੀ ਟਾਈਮ ਤੋਂ। ਤੇ ਕੱਲ ਸਾਡੀ ਟੀਮ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇੱਕ ਵਿਅਕਤੀ ਲਹਿਰੀ ਅਤੇ ਉਸ ਦੇ ਨਾਲ ਦੂਜਾ ਦਾ ਦੋਸ਼ੀ, ਉਹਨੂੰ ਅਸੀਂ ਕੱਲ ਅਰੈਸਟ ਕੀਤਾ ਹੈ। ਇਹਨਾਂ ਕੋਲੋਂ ਇੱਕ ਜਿਹੜਾ ਮੋਬਾਈਲ ਖੋਇਆ ਸੀ ਉਹ ਮਿਲਿਆ ਤੇ ਤਿੰਨ ਮੋਟਰਸਾਈਕਲ ਬਰਾਮਦ ਹੋਏ ਨੇ। ਇੱਕ ਜਿਹੜਾ ਮੋਟਰਸਾਈਕਲ ਉਹ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਮੋਬਾਈਲ ਖੋਹ ਕਰਦਿਆਂ ਵਰਤਿਆ ਸੀ ਨਾਲ। ਤੇ ਅੱਗੇ ਤਫਤੀਸ਼ ਜਾਰੀ ਆ ਤੇ ਅੱਗੇ ਜਿਹੜੇ ਵੀ ਇਸ ਵਿੱਚ ਹੋਰ ਵੀ ਦੋਸ਼ੀ ਜਾਂ ਕੋਈ ਹੋਰ ਵੀ ਜਿਹੜੀਆਂ ਨੇ ਲੁੱਟਾਂ ਖੋਹਾਂ ਕੀਤੀਆਂ, ਉਹ ਇਹਨਾਂ ਤੇ ਇਹਨਾਂ ਦਾ ਰਿਮਾਂਡ ਲੈ ਕੇ ਤੇ ਅੱਗੇ ਜਿਹੜੀਆਂ ਵੀ ਲੁੱਟਾਂ ਖੋਹਾਂ ਕੀਤੀਆਂ ਉਹ ਤੁਹਾਡੇ ਧਿਆਨ 'ਚ ਲਿਆਂਦੀਆਂ ਜਾਣਗੀਆਂ।